ਮੈਂ ਦਿਨ ਵਿੱਚ 6 ਕਲਾਸਾਂ ਲੈਂਦਾ ਹਾਂ ਜਿਸ ਵਿੱਚ 250 ਤੋਂ 300 ਮੈਂਬਰ ਰੋਜ਼ ਮੇਰੇ ਕੋਲ ਯੋਗਾ ਕਰਨ ਆ ਰਹੇ ਹਨ ਤੇ ਉਹਨਾਂ ਨੂੰ ਬਹੁਤ ਸਾਰਾ ਲਾਭ ਹੋ ਰਿਹਾ ਹੈ। ਕਈਆਂ ਦੀ ਡਾਇਬੀਟਿਸ ਪ੍ਰੋਬਲਮ ਠੀਕ ਹੋ ਰਹੀ ਹੈ, ਸਰਵਾਈਕਲ ਪ੍ਰੋਬਲਮ, ਪੀਸੀਓਡੀ ਦੀ ਪ੍ਰੋਬਲਮ, ਪੀਸੀਓਐਸ ਦੀ ਪ੍ਰੋਬਲਮ ਠੀਕ ਹੋ ਰਹੀ ਹੈ। ਪਹਿਲਾਂ ਮੈਂ ਕਾਫੀ ਦਵਾਈਆਂ ਖਾਂਦੀ ਸੀ ਪਰ ਮੈਂ ਜਿਹਨਾਂ ਦਾ ਹੁਣ ਯੋਗਾ ਸ਼ੁਰੂ ਕੀਤਾ ਹੈ, ਮੇਰੀਆਂ ਸਾਰੀਆਂ ਦਵਾਈਆਂ ਬੰਦ ਹੋ ਗਈਆਂ ਨੇ। ਮੇਰੀ ਪੀਸੀਓਡੀ ਦੀ ਪ੍ਰੋਬਲਮ ਸਾਰੀ ਯੋਗਾ ਕਰਕੇ ਠੀਕ ਹੋਈ ਆ। ਮੈਂ ਆਪਣਾ 10 ਕਿਲੋ weight ਵੀ ਰਿਡਿਊਸ ਕੀਤਾ। ਖਾਨੂੰ ਬੇहद ਫਾਇਦਾ ਹੋਇਆ ਇਹ ਚੀਜ਼ ਦਾ ਕਈ ਤਰ੍ਹਾਂ ਦੇ ਆਸਰ ਜਿਹੜੇ ਅਸੀਂ ਸਿੱਖਿਆ ਸਾਡੀ ਬਾਡੀ ਦੇ ਵਿੱਚ ਫਲੈਕਸੀਬਿਲਟੀ ਬਹੁਤ ਆਈ ਹੈ ਸਾਡੀ ਲੰਗਸ ਬਹੁਤ ਵਧੀਆ ਇੰਪਰੂਵ ਹੋਏ ਨੇ ਮੇਰੇ ਆ ਜਿਹੜੇ ਮਤਲਬ ਜੋਇੰਟ ਸੀ ਗੋਡੇ ਸੀ ਬਿਲਕੁਲ ਨਹੀਂ ਸੀ ਮੁੜਦੇ ਤੇ ਇਹ ਜਿੱਦਣ ਦੀ ਹੁਣ ਮੈਂ ਜੋਗਾ ਕਰਦੀ ਆ ਮੈਨੂੰ ਮਤਲਬ ਇੰਨਾ ਫਰਕ ਪੈ ਗਿਆ ਅਸੀਂ ਪੰਜਾਬ ਸਰਕਾਰ ਦੇ ਬਹੁਤ-ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੇ ਬਾਰੇ ਸੋਚਿਆ ਮੈਂ ਸਰਕਾਰ ਦਾ ਔਰੰਜੀਤ ਸਰ ਦਾ ਔਰ ਬਾਕੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਆ ਬੜਾ ਧੰਨਵਾਦ ਦੀਆਂ ਪੰਜਾਬ ਸਰਕਾਰ ਦਾ ਇਹ ਉਪਰਾਲਾ ਬਹੁਤ ਹੀ ਵਧੀਆ ਉਪਰਾਲਾ ਹੈ ਯੋਗਾ ਜਿਹੜਾ ਉਹ ਸਾਡੇ ਦੇਸ਼ ਦੀ ਪਰੰਪਰਾ ਦਾ ਹਿੱਸਾ ਹੈ ਸਾਡੇ ਦੇਸ਼ ਦੀ ਵਿਰਾਸਤ ਦਾ ਹਿੱਸਾ ਹੈ ਜਿਹਨੂੰ ਕਿ ਅਸੀਂ ਅੱਜਕੱਲ ਭੁੱਲਦੇ ਜਾ ਰਹੇ ਹਾਂ ਧਿਆਨ ਲਾਉਣ ਦੀ ਪਰੰਪਰਾ ਤੇ ਯੋਗਾ ਜਿਹੜਾ ਉਹਨੂੰ ਅਸੀਂ ਦੁਬਾਰਾ ਇੱਕ ਲੋਕ ਲਹਿਰ ਪਾਉਣੀ ਚਾਹੀਦੀ ਹੈ